ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਸੋਨੀਆ। ਤਸਵੀਰਾਂ ਤੁਹਾਡੇ ਨਾਲ Fortis ਹਸਪਤਾਲ ਤੋਂ ਸਾਂਝੀਆਂ ਕਰ ਰਹੇ ਹਾਂ, ਜਿੱਥੇ Rajvir Jawanda ਜ਼ੇਰੇ ਇਲਾਜ ਨੇ। ਅੱਜ ਲਗਾਤਾਰ ਅੱਠਵਾਂ ਦਿਨ ਹੈ ਤੇ ਅੱਜ ਦੇ ਦਿਨ ਵੀ ਗਾਇਕ ਜੋ ਆ ਵੈਂਟੀਲੇਟਰ ਸਪੋਰਟ ਦੇ ਉੱਤੇ ਹੀ ਮੌਜੂਦ ਨੇ। ਉਹਨਾਂ ਦਾ ਹਾਦਸਾ ਵਾਪਰਿਆ ਸੀ ਉਹਨਾਂ ਦੇ ਨਾਲ ਬੱਦੀ ਜਾਂਦਿਆਂ ਹੋਇਆਂ, ਜਿਸ ਤੋਂ ਬਾਅਦ ਉਹਨਾਂ ਦੇ ਬ੍ਰੇਨ ਦੇ ਵਿੱਚ, ਸਪਾਈਨਲ ਕੋਰਡ ਦੇ ਵਿੱਚ ਇੰਜਰੀਜ਼ ਹੁੰਦੀਆਂ। ਇਸ ਤੋਂ ਬਾਅਦ ਉਹਨਾਂ ਨੂੰ Fortis ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਜਾਂਦਾ ਹੈ, ਜਿੱਥੇ ਲਗਾਤਾਰ ਜੇਰੇ ਇਲਾਜ ਨੇ, ਵੈਂਟੀਲੇਟਰ ਸਪੋਰਟ ਦੇ ਉੱਤੇ ਮੌਜੂਦ ਨੇ। ਡਾਕਟਰਸ ਦੇ ਵੱਲੋਂ ਮੈਡੀਕਲ ਬੁਲੇਟਿਨ ਜਾਰੀ ਕੀਤਾ ਗਿਆ ਸੀ, ਜਿਸ ਦੇ ਵਿੱਚ ਉਹਨਾਂ ਦਾ ਕਹਿਣਾ ਸੀ ਕਿ ਹਾਲੇ ਵੀ Rajvir Jawanda ਦੀ ਸਿਹਤ ਦੇ ਵਿੱਚ ਕੋਈ ਖਾਸਾ ਸੁਧਾਰ ਨਜ਼ਰ ਨਹੀਂ ਆ ਰਿਹਾ। ਹਸਪਤਾਲ ਵੱਲੋਂ ਜਾਰੀ ਕੀਤੇ ਗਏ ਬੁਲੇਟਿਨ ਮੁਤਾਬਕ ਹਾਲਤ ਦੇ ਵਿੱਚ ਕੋਈ ਵੀ ਸੁਧਾਰ ਨਹੀਂ ਹੈ, ਨਿਊਰੋਲੋਜੀਕਲ ਸਥਿਤੀ ਹਜੇ ਵੀ ਨਾਜ਼ੁਕ ਬਣੀ ਹੋਈ ਹੈ। ਤਾਂ ਦੱਸ ਦਈਏ ਕਿ ਜਵੰਦਾ ਦੀ ਜੋ ਕ੍ਰਿਟੀਕਲ ਕੇਅਰ ਅਤੇ ਨਿਊਰੋਸਾਇੰਸ ਟੀਮ ਹੈ, ਉਹ ਵੀ ਉਹਨਾਂ ਦੀ ਦੇਖਭਾਲ ਕਰ ਰਹੀ ਹੈ, ਨਿਗਰਾਨੀ ਦੇ ਹੇਠ ਹੈ, ਪਰ ਹਾਲੇ ਤੱਕ ਕੋਈ ਵੀ ਸੁਧਾਰ ਵੇਖਣ ਨੂੰ ਨਹੀਂ ਮਿਲ ਰਿਹਾ। ਦੂਸਰੇ ਪਾਸੇ ਲੋਕ, ਫੈਨਸ ਔਰ ਕਲਾਕਾਰ ਜੋ ਆ, ਉਹ ਦੁਆਵਾਂ ਕਰ ਰਹੇ ਨੇ। ਉਹਨਾਂ ਦਾ ਕਹਿਣਾ ਹੈ ਕਿ Rajvir Jawanda ਵਾਸਤੇ ਦੁਆਵਾਂ ਕਰਦੇ ਰਹੋ। ਹਾਲਾਂਕਿ ਪਰਿਵਾਰ ਦਾ ਵੀ ਇਹੀ ਕਹਿਣਾ ਵੀ ਅਰਦਾਸ ਕਰੋ, ਅਰਦਾਸਾਂ ਦਾ ਮੁੱਲ ਜ਼ਰੂਰ ਪਵੇਗਾ, ਚਮਤਕਾਰ ਹੋਵੇਗਾ, Rajvir Jawanda ਇੱਕ ਵਾਰ ਫਿਰ ਠੀਕ ਹੋ ਕੇ ਲੋਕਾਂ ਦੇ ਵਿੱਚ ਵਿਚਰਨਗੇ। ਤਾਂ ਦੱਸ ਦਈਏ ਕਿ ਪੰਜਾਬੀ ਕਲਾਕਾਰ ਵੀ ਲਗਾਤਾਰ ਇੱਥੇ ਪਹੁੰਚ ਰਹੇ ਨੇ। ਜੋ ਕੱਲ੍ਹ ਦਾ ਬੁਲੇਟਿਨ ਜਾਰੀ ਕੀਤਾ ਗਿਆ ਸੀਗਾ, ਉਸ ਦੇ ਵਿੱਚ ਇਹੀ ਕਹਿਣਾ ਸੀਗਾ ਕਿ ਹਾਲਤ ਜੋ ਆ ਹਾਲੇ ਵੀ ਨਾਜ਼ੁਕ ਬਣੀ ਹੋਈ ਹੈ। ਹਾਲਾਂਕਿ ਅੱਜ ਦਾ ਬੁਲੇਟਿਨ ਜੋ ਜਾਰੀ ਕੀਤਾ ਜਾਵੇਗਾ, ਉਹ ਵੀ ਬਹੁਤ ਇੰਪੋਰਟੈਂਟ ਰਹਿਣ ਵਾਲਾ ਵੀ ਉਸ ਦੇ ਵਿੱਚ ਕੀ ਕੁਝ ਜੋ ਆ ਡਾਕਟਰਸ ਦੇ ਵੱਲੋਂ ਜਾਣਕਾਰੀ ਦਿੱਤੀ ਜਾਵੇਗੀ Rajvir Jawanda ਦੀ ਸਿਹਤ ਨੂੰ ਲੈ ਕੇ। ਪਰ ਜੇ ਫੈਨਸ ਦੀ ਗੱਲ ਕੀਤੀ ਜਾਵੇ ਤਾਂ ਉਹ ਅਰਦਾਸਾਂ ਕਰ ਰਹੇ ਨੇ, ਲਗਾਤਾਰ ਇੱਥੇ ਪਹੁੰਚ ਰਹੇ ਨੇ Rajvir Jawanda ਦੀ ਸਿਹਤ ਦੀ ਜਾਣਕਾਰੀ ਲੈਣ ਦੇ ਲਈ। ਉੱਥੇ ਹੀ ਕੱਲ੍ਹ ਪੰਜਾਬ ਦੇ ਸਾਬਕਾ ਸੀਐਮ ਚਰਨਜੀਤ ਸਿੰਘ ਚੰਨੀ ਵੀ ਪਹੁੰਚੇ ਸੀਗੇ, ਜਿਨ੍ਹਾਂ ਦਾ ਕਹਿਣਾ ਸੀਗਾ ਕਿ ਅਰਦਾਸਾਂ ਕਰਦੇ ਰਹੋ। ਉੱਥੇ ਹੀ ਹੰਸਰਾਜ ਹੰਸ ਜੀ ਪਹੁੰਚੇ ਸੀਗੇ, ਹੋਰ ਬਹੁਤ ਸਾਰੇ ਕਲਾਕਾਰ ਪਹੁੰਚੇ ਸੀ, ਗੁਰਲੇਜ਼ ਅਖਤਰ ਉਹਨਾਂ ਦੇ ਹਸਬੈਂਡ ਪਹੁੰਚੇ ਸੀਗੇ, ਬਲਕਾਰ ਅਣਖੀਲਾ ਆਪਣੀ ਵਾਈਫ ਦੇ ਨਾਲ ਇੱਥੇ ਪਹੁੰਚੇ ਸੀਗੇ, ਜਿਨ੍ਹਾਂ ਦੇ ਵੱਲੋਂ ਜਦੋਂ ਮੀਡੀਆ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦਾ ਕਹਿਣਾ ਸੀ ਕਿ ਠੀਕ ਲੱਗ ਰਹੇ ਨੇ, ਜਲਦ ਠੀਕ ਵੀ ਹੋ ਜਾਣਗੇ, ਪਰ ਤੁਸੀਂ ਆਪਣੀ ਅਰਦਾਸਾਂ ਜ਼ਰੂਰ ਜਾਰੀ ਰੱਖਿਓ, ਅਰਦਾਸਾਂ ਬੰਦ ਨਾ ਕਰਿਓ, ਕਿਉਂਕਿ ਇਸ ਦੇ ਨਾਲ ਵੀ ਚਮਤਕਾਰ ਹੋਵੇਗਾ। ਹਾਲਾਂਕਿ ਡਾਕਟਰਸ ਤਾਂ ਇਲਾਜ ਕਰ ਰਹੇ ਆ, ਪਰ ਅਰਦਾਸਾਂ ਦਾ ਵੀ ਮੁੱਲ ਪਵੇਗਾ। ਤਾਂ ਫੈਨਸ ਵੀ ਪਹੁੰਚ ਰਹੇ ਆ, ਕਲਾਕਾਰ ਪਹੁੰਚ ਰਹੇ ਆ, ਪੋਲੀਟੀਕਲ ਪਾਰਟੀਆਂ ਦੇ ਲੀਡਰਸ ਵੀ ਇੱਥੇ ਪਹੁੰਚ ਰਹੇ ਨੇ ਤੇ ਅੱਜ ਜੋ ਬੁਲੇਟਿਨ ਜਾਰੀ ਕੀਤਾ ਜਾਵੇਗਾ, ਉਸ ਦੇ ਵਿੱਚ ਵੀ ਕੋਈ ਅਹਿਮ ਜਾਣਕਾਰੀ ਜੋ ਆ ਅਸੀਂ ਮਿਲਣ ਦੀ ਉਮੀਦ ਕਰ ਰਹੇ ਹਾਂ ਕਿ ਕੁਝ ਨਾ ਕੁਝ ਦੱਸਿਆ ਜਾਵੇਗਾ ਡਾਕਟਰਸ ਦੇ ਵੱਲੋਂ ਵੀ ਹੁਣ Rajvir Jawanda ਦੀ ਸਿਹਤ ਦੇ ਵਿੱਚ ਕਿੰਨਾ ਕੁ ਫਰਕ ਆਇਆ ਜਾਂ ਕੀ ਕੁਝ ਇੰਪੋਰਟੈਂਟ ਉਹਨਾਂ ਦੀ ਸਿਹਤ ਦੇ ਵਿੱਚ ਬਦਲਾਵ ਜੋ ਆ ਦੇਖਣ ਨੂੰ ਮਿਲ ਰਿਹਾ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਸੋਨੀਆ। ਤਸਵੀਰਾਂ ਤੁਹਾਡੇ ਨਾਲ Fortis ਹਸਪਤਾਲ ਤੋਂ ਸਾਂਝੀਆਂ ਕਰ ਰਹੇ ਹਾਂ, ਜਿੱਥੇ Rajvir Jawanda ਜ਼ੇਰੇ ਇਲਾਜ ਨੇ। ਅੱਜ ਲਗਾਤਾਰ ਅੱਠਵਾਂ ਦਿਨ ਹੈ ਤੇ ਅੱਜ ਦੇ ਦਿਨ ਵੀ ਗਾਇਕ ਜੋ ਆ ਵੈਂਟੀਲੇਟਰ ਸਪੋਰਟ ਦੇ ਉੱਤੇ ਹੀ ਮੌਜੂਦ ਨੇ।
ਉਹਨਾਂ ਦਾ ਹਾਦਸਾ ਵਾਪਰਿਆ ਸੀ ਉਹਨਾਂ ਦੇ ਨਾਲ ਬੱਦੀ ਜਾਂਦਿਆਂ ਹੋਇਆਂ, ਜਿਸ ਤੋਂ ਬਾਅਦ ਉਹਨਾਂ ਦੇ ਬ੍ਰੇਨ ਦੇ ਵਿੱਚ, ਸਪਾਈਨਲ ਕੋਰਡ ਦੇ ਵਿੱਚ ਇੰਜਰੀਜ਼ ਹੁੰਦੀਆਂ। ਇਸ ਤੋਂ ਬਾਅਦ ਉਹਨਾਂ ਨੂੰ ਫੋਰਟਿਸ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਜਾਂਦਾ ਹੈ, ਜਿੱਥੇ ਲਗਾਤਾਰ ਜੇਰੇ ਇਲਾਜ ਨੇ, ਵੈਂਟੀਲੇਟਰ ਸਪੋਰਟ ਦੇ ਉੱਤੇ ਮੌਜੂਦ ਨੇ। ਡਾਕਟਰਸ ਦੇ ਵੱਲੋਂ ਮੈਡੀਕਲ ਬੁਲੇਟਿਨ ਜਾਰੀ ਕੀਤਾ ਗਿਆ ਸੀ, ਜਿਸ ਦੇ ਵਿੱਚ ਉਹਨਾਂ ਦਾ ਕਹਿਣਾ ਸੀ ਕਿ ਹਾਲੇ ਵੀ Rajvir Jawanda ਦੀ ਸਿਹਤ ਦੇ ਵਿੱਚ ਕੋਈ ਖਾਸਾ ਸੁਧਾਰ ਨਜ਼ਰ ਨਹੀਂ ਆ ਰਿਹਾ। ਹਸਪਤਾਲ ਵੱਲੋਂ ਜਾਰੀ ਕੀਤੇ ਗਏ ਬੁਲੇਟਿਨ ਮੁਤਾਬਕ ਹਾਲਤ ਦੇ ਵਿੱਚ ਕੋਈ ਵੀ ਸੁਧਾਰ ਨਹੀਂ ਹੈ, ਨਿਊਰੋਲੋਜੀਕਲ ਸਥਿਤੀ ਹਜੇ ਵੀ ਨਾਜ਼ੁਕ ਬਣੀ ਹੋਈ ਹੈ। ਤਾਂ ਦੱਸ ਦਈਏ ਕਿ ਜਵੰਦਾ ਦੀ ਜੋ ਕ੍ਰਿਟੀਕਲ ਕੇਅਰ ਅਤੇ ਨਿਊਰੋਸਾਇੰਸ ਟੀਮ ਹੈ, ਉਹ ਵੀ ਉਹਨਾਂ ਦੀ ਦੇਖਭਾਲ ਕਰ ਰਹੀ ਹੈ, ਨਿਗਰਾਨੀ ਦੇ ਹੇਠ ਹੈ, ਪਰ ਹਾਲੇ ਤੱਕ ਕੋਈ ਵੀ ਸੁਧਾਰ ਵੇਖਣ ਨੂੰ ਨਹੀਂ ਮਿਲ ਰਿਹਾ। ਦੂਸਰੇ ਪਾਸੇ ਲੋਕ, ਫੈਨਸ ਔਰ ਕਲਾਕਾਰ ਜੋ ਆ, ਉਹ ਦੁਆਵਾਂ ਕਰ ਰਹੇ ਨੇ। ਉਹਨਾਂ ਦਾ ਕਹਿਣਾ ਹੈ ਕਿ Rajvir Jawanda ਵਾਸਤੇ ਦੁਆਵਾਂ ਕਰਦੇ ਰਹੋ। ਹਾਲਾਂਕਿ ਪਰਿਵਾਰ ਦਾ ਵੀ ਇਹੀ ਕਹਿਣਾ ਵੀ ਅਰਦਾਸ ਕਰੋ, ਅਰਦਾਸਾਂ ਦਾ ਮੁੱਲ ਜ਼ਰੂਰ ਪਵੇਗਾ, ਚਮਤਕਾਰ ਹੋਵੇਗਾ, Rajvir Jawanda ਇੱਕ ਵਾਰ ਫਿਰ ਠੀਕ ਹੋ ਕੇ ਲੋਕਾਂ ਦੇ ਵਿੱਚ ਵਿਚਰਨਗੇ। ਤੇ ਦੱਸ ਦਈਏ ਕਿ ਪੰਜਾਬੀ ਕਲਾਕਾਰ ਵੀ ਲਗਾਤਾਰ ਇੱਥੇ ਪਹੁੰਚ ਰਹੇ ਨੇ। ਜੋ ਕੱਲ੍ਹ ਦਾ ਬੁਲੇਟਿਨ ਜਾਰੀ ਕੀਤਾ ਗਿਆ ਸੀਗਾ, ਉਸ ਦੇ ਵਿੱਚ ਇਹੀ ਕਹਿਣਾ ਸੀਗਾ ਕਿ ਹਾਲਤ ਜੋ ਆ ਹਾਲੇ ਵੀ ਨਾਜ਼ੁਕ ਬਣੀ ਹੋਈ ਹੈ। ਹਾਲਾਂਕਿ ਅੱਜ ਦਾ ਬੁਲੇਟਿਨ ਜੋ ਜਾਰੀ ਕੀਤਾ ਜਾਵੇਗਾ, ਉਹ ਵੀ ਬਹੁਤ ਇੰਪੋਰਟੈਂਟ ਰਹਿਣ ਵਾਲਾ ਵੀ ਉਸ ਦੇ ਵਿੱਚ ਕੀ ਕੁਝ ਜੋ ਆ ਡਾਕਟਰਸ ਦੇ ਵੱਲੋਂ ਜਾਣਕਾਰੀ ਦਿੱਤੀ ਜਾਵੇਗੀ Rajvir Jawanda ਦੀ ਸਿਹਤ ਨੂੰ ਲੈ ਕੇ। ਪਰ ਜੇ ਫੈਨਸ ਦੀ ਗੱਲ ਕੀਤੀ ਜਾਵੇ ਤਾਂ ਉਹ ਅਰਦਾਸਾਂ ਕਰ ਰਹੇ ਨੇ, ਲਗਾਤਾਰ ਇੱਥੇ ਪਹੁੰਚ ਰਹੇ ਨੇ Rajvir Jawanda ਦੀ ਸਿਹਤ ਦੀ ਜਾਣਕਾਰੀ ਲੈਣ ਦੇ ਲਈ। ਉੱਥੇ ਹੀ ਕੱਲ੍ਹ ਪੰਜਾਬ ਦੇ ਸਾਬਕਾ ਸੀਐਮ ਚਰਨਜੀਤ ਸਿੰਘ ਚੰਨੀ ਵੀ ਪਹੁੰਚੇ ਸੀਗੇ, ਜਿਨ੍ਹਾਂ ਦਾ ਕਹਿਣਾ ਸੀਗਾ ਕਿ ਅਰਦਾਸਾਂ ਕਰਦੇ ਰਹੋ। ਉੱਥੇ ਹੀ ਹੰਸਰਾਜ ਹੰਸ ਜੀ ਪਹੁੰਚੇ ਸੀਗੇ, ਹੋਰ ਬਹੁਤ ਸਾਰੇ ਕਲਾਕਾਰ ਪਹੁੰਚੇ ਸੀ, ਗੁਰਲੇਜ਼ ਅਖਤਰ ਉਹਨਾਂ ਦੇ ਹਸਬੈਂਡ ਪਹੁੰਚੇ ਸੀਗੇ, ਬਲਕਾਰ ਅਣਖੀਲਾ ਆਪਣੀ ਵਾਈਫ ਦੇ ਨਾਲ ਇੱਥੇ ਪਹੁੰਚੇ ਸੀਗੇ, ਜਿਨ੍ਹਾਂ ਦੇ ਵੱਲੋਂ ਜਦੋਂ ਮੀਡੀਆ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦਾ ਕਹਿਣਾ ਸੀ ਕਿ ਠੀਕ ਲੱਗ ਰਹੇ ਨੇ, ਜਲਦ ਠੀਕ ਵੀ ਹੋ ਜਾਣਗੇ, ਪਰ ਤੁਸੀਂ ਆਪਣੀ ਅਰਦਾਸਾਂ ਜ਼ਰੂਰ ਜਾਰੀ ਰੱਖਿਓ, ਅਰਦਾਸਾਂ ਬੰਦ ਨਾ ਕਰਿਓ, ਕਿਉਂਕਿ ਇਸ ਦੇ ਨਾਲ ਵੀ ਚਮਤਕਾਰ ਹੋਵੇਗਾ। ਹਾਲਾਂਕਿ ਡਾਕਟਰਸ ਤਾਂ ਇਲਾਜ ਕਰ ਰਹੇ ਆ, ਪਰ ਅਰਦਾਸਾਂ ਦਾ ਵੀ ਮੁੱਲ ਪਵੇਗਾ। ਤਾਂ ਫੈਨਸ ਵੀ ਪਹੁੰਚ ਰਹੇ ਆ, ਕਲਾਕਾਰ ਪਹੁੰਚ ਰਹੇ ਆ, ਪੋਲੀਟੀਕਲ ਪਾਰਟੀਆਂ ਦੇ ਲੀਡਰਸ ਵੀ ਇੱਥੇ ਪਹੁੰਚ ਰਹੇ ਨੇ ਤੇ ਅੱਜ ਜੋ ਬੁਲੇਟਿਨ ਜਾਰੀ ਕੀਤਾ ਜਾਵੇਗਾ, ਉਸ ਦੇ ਵਿੱਚ ਵੀ ਕੋਈ ਅਹਿਮ ਜਾਣਕਾਰੀ ਜੋ ਆ ਅਸੀਂ ਮਿਲਣ ਦੀ ਉਮੀਦ ਕਰ ਰਹੇ ਹਾਂ ਕਿ ਕੁਝ ਨਾ ਕੁਝ ਦੱਸਿਆ ਜਾਵੇਗਾ ਡਾਕਟਰਸ ਦੇ ਵੱਲੋਂ ਵੀ ਹੁਣ Rajvir Jawanda ਦੀ ਸਿਹਤ ਦੇ ਵਿੱਚ ਕਿੰਨਾ ਕੁ ਫਰਕ ਆਇਆ ਜਾਂ ਕੀ ਕੁਝ ਇੰਪੋਰਟੈਂਟ ਉਹਨਾਂ ਦੀ ਸਿਹਤ ਦੇ ਵਿੱਚ ਬਦਲਾਵ ਜੋ ਆ ਦੇਖਣ ਨੂੰ ਮਿਲ ਰਿਹਾ।